ਨਾਨਕ ਦਾ ਪਿਆਰਾ ਸਿੱਖ ਮੂਲਾ। ਮੂਲਾ ਕੀੜ ਵਖਾਨੀਐ ਚਲਿਤ ਅਚਰਜ ਲੁਪਤ ਗੁਰਦਾਸੀ। ਮੂਲਾ ਕੀੜ ਗੁਰੂ ਨਾਨਕ ਬਾਬਾ ਨਾਨਕ ਸਾਹਿਬ ਦਾ ਪਿਆਰਾ ਸਿੱਖ ਸੀ, ਜਿਸ ਨੇ ਬਾਬੇ ਪਾਸੋਂ ਸਿੱਖੀ ਦੀ ਦਾਤ ਪਾਈ ਸੀ। ਬਾਬੇ ਨੇ ਮੂਲੇ ਨੂੰ ਕਿਹਾ ਸੀ ਕਿ ਜਿਸ ਨੇ ਸਿੱਖੀ ਦੇ ਮਾਰਗ 'ਤੇ ਪੈਰ ਧਰਨਾ ਹੋਵੇ, ਉਹ ਜੂਏ ਤੇ ਵਿਭਚਾਰੀ ਰੰਗ ਤਮਾਸ਼ਿਆਂ ਦਾ ਤਿਆਗ ਕਰੇ। ਸਿੱਖਾਂ ਨੂੰ ਗੁਰਦੇਵ ਰੂਪ ਕਰਕੇ ਜਾਣੇ ਅਤੇ ਸ਼ਬਦ ਨਾਲ ਪ੍ਰੀਤ ਕਰੇ। ਰਾਗ ਪਾਈਕੇ ਸ਼ਬਦ ਨੂੰ ਗਾਵੇ, ਧਰਮ ਦੀ ਕਿਰਤ ਕਰੇ ਅਤੇ ਸਿੱਖਾਂ ਨੂੰ ਤਨ ਮਨ ਧਨ ਨਾਲ ਰਿਝਾਵੇ। ਭਾਈ ਮੂਲਾ ਕੀੜ ਨੇ ਇਵੇਂ ਹੀ ਨਾਮ ਬਾਣੀ ਦਾ ਅਭਿਆਸ ਕਰਨਾ ਆਰੰਭਿਆ। ਰਾਗਾਂ 'ਚੋਂ ਕੀਰਤਨ ਕਰਦਾ ਸੀ ਤੇ ਆਏ ਗਏ ਪਾਂਧਿਆਂ ਤੇ ਸਿੱਖਾਂ ਦੀ ਬਹੁਤ ਟਹਿਲ ਕਮਾਉਂਦਾ ਸੀ। ਉਸ ਦੀ ਗੁਰਮੁਖਤਾਈ ਦਾ ਨਜਾਇਜ਼ ਫਾਇਦਾ ਉਠਾਉਣ ਲਈ ਇੱਕ ਚੋਰ ਸਿੱਖ ਦਾ ਭੇਸ ਧਾਰ ਕੇ ਆਇਆ। ਬਾਣੀ ਵੀ ਉਸਨੇ ਕੰਠ ਕਰ ਛੱਡੀ ਸੀ। ਮੂਲੇ ਨੇ ਉਸ ਦੀ ਬਹੁਤ ਟਹਿਲ ਸੇਵਾ ਕੀਤੀ। ਰਾਤ ਨੂੰ ਮੂਲੇ ਦੀ ਪਤਨੀ ਨੇ ਗਹਿਣੇ ਇੱਕ ਡੱਬੇ 'ਚ ਪਾ ਕੇ ਡੱਬਾ ਆਲੇ ਵਿੱਚ ਧਰ ਦਿੱਤਾ। ਉਸ ਚੋਰ ਨੇ ਅੱਧੀ ਰਾਤੀਂ ਡੱਬਾ ਚੁੱਕਿਆ ਤੇ ਕੱਛੇ ਮਾਰ ਕੇ ਬਾਹਰ ਜਾਣ ਲੱਗਾ, ਪਰ ਮੂਲੇ ਨੇ ਬਾਹਰਲੇ ਦਰਵਾਜ਼ੇ ਨੂੰ ਤਾਲਾ ਅੰਦਰੋਂ ਮਾਰਿਆ ਸੀ। ਚਾਬੀ ਮੂਲੇ ਪਾਸ ਸੀ। ਸਰਦੀ ਦੇ ਦਿਨ ਸੀ। ਗਹਿਣਿਆਂ ਦਾ ਡੱਬਾ ਕੱਛੇ ਮਾਰ ਕੇ ਉਸ ਚੋਰ ਨੇ ਮੂਲੇ ਨੂੰ ਜਗਾਇਆ ਤੇ ਆਖਿਆ, "ਮੈਂ ਜੰਗਲ ਪਾਣੀ ਜਾਂਦਾ ਹਾਂ, ਕੁੰਜੀ ਦਿਓ।" ਤਾਂ ਮੂਲੇ ਨੇ ਕਿਹਾ ਕਿ ਬਾਹਰ ਨਾ ਜਾਵੋ, ਇੱਥੇ ਹੀ ਰਹਿਣੇ ਫਿਰੋ, ਮੈਂ ਤੁਹਾਡਾ ਰਮਨਾ ਸੁੱਟ ਘੱਤਾਂਗਾ, ਨਾਲੇ ਤੁਹਾਨੂੰ ਇਸ਼ਨਾਨ ਕਰਾਵਾਂਗਾ। ਤਾਂ ਉਸਨੇ ਕਿਹਾ, "ਨਹੀਂ, ਤੁਸੀਂ ਮੈਨੂੰ ਚਾਬੀ ਦੇ ਦਿਓ।" ਤੇ ਮੂਲੇ ਨੇ ਨਾਲ ਹੋਈ ਕੇ ਤਾਲਾ ਖੋਲ੍ਹਿਆ ਤਾਂ ਉਹ ਡੱਬਾ ਲੈ ਤੁਰਿਆ। ਦਰਵਾਜ਼ੇ ਕੋਲ ਪਹੁੰਚਦਿਆਂ ਉਸਨੂੰ ਠੇਡਾ ਲੱਗਾ ਤਾਂ ਉਸਦੀ ਬਗਲ ਤੋਂ ਡੱਬਾ ਗਹਿਣਿਆਂ ਵਾਲਾ ਡਿੱਗ ਪਿਆ, ਤਾਂ ਮੂਲੇ ਨੇ ਉਠਾ ਕੇ ਡੱਬਾ ਉਸ ਚੋਰ ਨੂੰ ਦੇ ਦਿੱਤਾ। ਉੱਧਰ ਮੂਲੇ ਦੀ ਪਤਨੀ ਵੀ ਉੱਠ ਗਈ ਸੀ। ਉਸਨੇ ਦੇਖਿਆ ਕਿ ਇਹ ਡੱਬਾ ਤਾਂ ਉਸੇ ਦਾ ਹੀ ਲੱਗਦਾ ਹੈ। ਜਦ ਉਸ ਆਲੇ 'ਚ ਦੇਖਿਆ ਤਾਂ ਉਹ ਡੱਬਾ ਨਹੀਂ ਸੀ। ਉਹ ਬਾਹਰ ਆ ਕੇ ਜਦ ਚਿੱਲਾਉਣ ਲੱਗੀ ਕਿ ਚੋਰ ਸਾਡੇ ਚੋਰੀ ਕਰਨ ਆ ਵੜਿਆ, ਤਾਂ ਮੂਲੇ ਨੇ ਉਸਨੂੰ ਰੋਕ ਦਿੱਤਾ ਤੇ ਕਹਿਣ ਲੱਗਾ, "ਭਲੀਏ ਲੋਕੇ, ਇਹ ਚੋਰ ਗੁਰੂ ਨਾਨਕ ਦੇ ਸਿੱਖ ਦਾ ਰੂਪ ਬਣ ਕੇ ਆਇਆ ਹੈ। ਜੇ ਅਸੀਂ ਸ਼ੋਰ ਮਚਾਇਆ ਤਾਂ ਚੋਰ ਨੂੰ ਸਜ਼ਾ ਮਿਲੇ ਜਾਂ ਨਾ ਮਿਲੇ, ਪਰ ਗੁਰੂ ਨਾਨਕ ਦੇ ਸਿੱਖ ਬਦਨਾਮ ਹੋਣਗੇ। ਕੀ ਦੱਸਾਂਗੇ ਲੋਕਾਂ ਨੂੰ ਕਿ ਚੋਰ ਕੌਣ ਸੀ? ਨਾ ਭਲੀਏ ਲੋਕੇ, ਮੈਂ ਤੈਨੂੰ ਗਹਿਣੇ ਹੋਰ ਬਣਾ ਦਾਂਗਾ।" ਉੱਧਰ ਇਹ ਗੱਲ ਗੁਰੂ ਬਾਬਾ ਨਾਨਕ ਸਾਹਿਬ ਨੂੰ ਵੀ ਪਤਾ ਲੱਗ ਗਈ ਤੇ ਜਦ ਭਾਈ ਮੂਲਾ ਬਾਬਾ ਜੀ ਦੇ ਚਰਨ ਪਰਸਣ ਆਇਆ ਤਾਂ ਗੁਰੂ ਬਾਬਾ ਘਣਾ ਖੁਸ਼ ਹੋਇਆ ਤੇ ਕਹਿਣ ਲੱਗਾ, "ਮੂਲਿਆ, ਤੂੰ ਮੇਰੀ ਸਿੱਖੀ ਦੀ ਲਾਜ ਰੱਖੀ, ਮੇਰਾ ਨਾਮ ਲੈਣ ਵਾਲੇ ਦਾ ਪਰਦਾ ਢੱਕਿਆ, ਤੇਰਾ ਪਰਦਾ ਗੁਰੂ ਢੱਕੇਗਾ। ਨਿਹਾਲ, ਨਿਹਾਲ, ਨਿਹਾਲ ਹੋਇਓ। ਜੀਵਨ ਚਰਿੱਤਰ ਗੁਰੂ ਨਾਨਕ ਦੇਵ ਜੀ, ਤਰਲੋਚਨ ਸਿੰਘ ਨਾਨਕ ਪ੍ਰਕਾਸ਼, ਸੰਤੋਖ ਸਿੰਘ। ਧੰਨ ਹੈ ਗੁਰੂ ਤੇ ਧੰਨ ਸਨ ਉਸਦੇ ਸਿੱਖ। ਇਸ ਸਾਖੀ ਨੂੰ ਪੜ੍ਹਨ ਤੋਂ ਬਾਅਦ ਆਪਣੇ ਆਪ 'ਤੇ ਵੀ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਵੀ ਇੰਜ ਦੀਆਂ ਪਤਾ ਨਹੀਂ ਕਿੰਨੀਆਂ ਕੁ ਕਰਤੂਤਾਂ ਕੀਤੀਆਂ ਹਨ। ਬਾਬੇ ਦੀ ਸਿੱਖੀ ਦੀ ਪੱਤ ਨੰਗੀ ਕਰਨ ਲਈ ਅੱਜ ਕੱਲ੍ਹ ਮੇਰੇ ਵਰਗੇ ਤਾਂ ਦੂਜੇ ਨੂੰ ਨੀਵਾਂ ਦਿਖਾਉਣ ਲਈ ਔਗਣ ਉਛਾਲ ਕੇ ਲੋਕਾਂ 'ਚ ਸਵਾਦ ਲੈਂਦੇ ਹਨ ਤੇ ਭੁੱਲ ਜਾਂਦੇ ਹਨ ਕਿ ਭਲਿਆਂ ਲੋਕਾਂ ਨੇ ਔਗਣ ਕਿਸੇ ਬੰਦੇ ਦੀ ਨਹੀਂ, ਸਗੋਂ ਸਿੱਖ ਦੇ ਸਮਝਣੇ ਨੇ। ਵਾਹਿਗੁਰੂ ਸਾਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।